ਹੈਲੋ ਦੋਸਤੋ, ਕੀ ਹਾਲ ਚਾਲ? ਵੀਡੀਓ ਦੇਖਦੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਘਰੇ ਆਂ ਤੇ ਬੱਚੇ ਵੀ ਘਰੇ ਆ। ਖੁਸ਼ੂ, ਹੈਲੋ ਕਰ ਦੇ। ਤੇ ਇੱਧਰ ਸਾਰਾ ਪਰਿਵਾਰ ਘਰੇ ਅੱਜ। ਤੇ ਅੱਜ ਆਪਾਂ ਬਣਾਵਾਂਗੇ ਸਪੈਸ਼ਲ ਖਾਣਾ, ਉਹਦੇ ਵਾਸਤੇ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਤੇ ਅੱਜ ਆਪਾਂ ਦੇਖਦੇ ਆਂ ਆਪਣੇ ਚੌਂਕੇ ਚੁੱਲ੍ਹੇ ਵਿੱਚ ਕੀ ਕੁਝ ਪਿਆ ਤੇ ਕੀ ਕੁਝ ਆਪਾਂ ਉਹਦੇ ਬਣਾਉਂਦੇ ਆਂ। ਪੁੱਤ ਜੀ ਘਰੇ ਆ, ਛੁੱਟੀ ਅੱਜ?
ਹਾਂ।
ਕਾਹਦੀ ਛੁੱਟੀ ਆ?
ਓਤਰਾਂ ਈ।
ਓਤਰਾਂ ਨਹੀਂ ਪੁੱਤ, ਅੱਜ ਰਵਿਦਾਸ ਜਯੰਤੀ ਆ, ਅੱਜ ਮਹਾਰਾਜ ਰਵਿਦਾਸ ਦਾ ਦਿਨ ਆ, ਤਾਂ ਤੁਹਾਨੂੰ ਛੁੱਟੀ ਆ। ਅੱਜ ਕੀ ਖਾਣਾ ਘਰੇ?
ਛੋਲੇ ਪੂਰੀਆਂ।
ਓਏ, ਤੇ ਖੰਘ?
ਕੁਛ ਨਹੀਂ।
ਚਲੋ ਆਪਾਂ ਕਰਦੇ ਆਂ ਟਰਾਈ। ਕਾਕੇ, ਛੋਲੇ ਪੂੜੀਆਂ ਖਾਣੇ ਅੱਜ? ਓ ਕਾਕੇ, ਜੋਤ। ਚਲੋ, ਇੱਧਰ ਸਾਡੇ ਅਜੇ ਉੱਧਰ ਸਕੂਲ ਆ। ਰਾਤ ਛੁੱਟੀ ਦੀ ਸਲਾਹ ਇਹਨਾਂ ਦੀ ਬਣੀ ਤੇ ਰਾਤ ਹੀ ਫਿਰ ਸਾਰਾ ਸਮਾਨ ਭਿਉਂਤਾ। ਇਹ ਰਾਤ ਆਪਾਂ ਸਾਰੀ ਰਾਤ ਛੋਲੇ ਭਿਉਂ ਕੇ ਰੱਖੇ ਸੀ, ਹੁਣ ਆਪਾਂ ਧੋ ਬਣਾ ਕੇ ਵਧੀਆ ਕਰ ਲਏ ਆ। ਨਾਲ ਹੀ ਆਲੂ ਆ, ਆਲੂ ਆਪਾਂ ਛੋਟੇ ਛੋਟੇ ਕੱਟ ਲਏ ਆ, ਇਹ ਵੀ ਨਾਲ ਹੀ ਆਪਾਂ ਇਹਨੂੰ ਉਬਾਲਣਾ। ਹੁਣ ਆਪਾਂ ਤੌੜੀ 'ਚ ਪਾ ਦਿੰਦੇ ਆਂ। ਤੌੜੀ ਆਪਾਂ ਪਹਿਲਾਂ ਰੱਖ ਲਈ ਸੀ ਅੰਗਰੇਜ਼ੀ ਚੁੱਲ੍ਹੇ ਤੇ, ਤੇ ਲੈ ਕੇ ਵਾਹਿਗੁਰੂ ਦਾ ਨਾਂ। ਚਲੋ ਚਲੋ, ਜੈ ਬਾਬੇ ਦੀ। ਇਹ ਗਏ ਛੋਲੇ ਤੇ ਨਾਲ ਹੀ ਪਾਵਾਂਗੇ ਇਹਦੇ ਵਿੱਚ ਆਪਾਂ ਆਲੂ। ਆਲੂ ਤੇ ਛੋਲੇ ਆਪਾਂ ਉਬਲਣੇ ਰੱਖਤੇ ਤੌੜੀ ਦੇ ਵਿੱਚ, ਤੇ ਇਹਦੇ ਵਿੱਚ ਪਾ ਦਾਂਗੇ ਆਪਾਂ 1 ਚਮਚ ਲੂਣ ਦਾ। ਬਾਕੀ ਆਪਾਂ ਪਾਵਾਂਗੇ ਤੜਕੇ ਦੇ ਵਿੱਚ, ਉੱਤੋਂ ਕਰ ਦਾਂਗੇ ਇਹਨੂੰ ਕਵਰ, ਚੰਗੀ ਤਰ੍ਹਾਂ ਇਹਨੂੰ ਰਿੱਝਣ ਦਿੰਦੇ ਆਂ। ਮੁੜ ਕੇ ਆਪਾਂ ਇਹਦਾ ਤੜਕੇ ਦੀ ਤਿਆਰੀ ਕਰਦੇ ਆਂ ਤੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤੇ ਹਾਂਜੀ, ਵੇਖੋ ਛੋਲੇ ਆਪਣੇ ਨਾ ਰਿੱਝਣ ਡਏ ਆ ਤੇ ਇਹਨੂੰ ਹੋਰ ਆਪਾਂ ਚੰਗੀ ਤਰ੍ਹਾਂ ਰਿੰਨਾਂਗੇ। ਜਿਹੜੇ ਮੇਰੇ ਵੀਰ ਭਰਾ ਕੁੱਕਰ 'ਚ ਬਣਾਉਂਦੇ ਆ, ਉਦਾਂ ਤੇ ਗਲ ਗਏ ਆ ਤੇ ਉਹ ਤੇ ਚਲੋ ਘੁਲ ਜਾਂਦੇ ਚੰਗੀ ਤਰ੍ਹਾਂ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਰਿੰਨਾਂਗੇ ਤਾਂ ਜੋ ਆਪਣੀ ਗ੍ਰੇਵੀ ਸੰਘਣੀ ਜਿਹੀ ਬਣੇ ਤੇ ਪੂੜੀਆਂ ਨਾਲ ਖਾਣ ਨਾਲ ਵਧੀਆ ਬਣੇ ਚੰਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਜੇ ਹੋਰ ਥੋੜ੍ਹਾ ਜਿਹਾ ਰਿੰਨਾਂਗੇ। ਤੇ ਇੱਧਰ ਆਪਾਂ ਤੜਕੇ ਦੀ ਤਿਆਰੀ ਕਰ ਲਾਂਗੇ ਹੁਣ ਚਲ। ਇਹਦੇ ਵਾਸਤੇ ਆਪਾਂ ਲਿਆ ਪਿਆਜ਼, ਤਕਰੀਬਨ ਚਾਰ ਤੋਂ ਪੰਜ ਪਿਆਜ਼ ਆ, ਲਸਣ ਲਈਆਂ ਦੋ ਗੰਢੀਆਂ, ਅਦਰਕ ਲਿਆ ਤੇ ਨਾਲ ਲਈਆਂ ਹਰੀਆਂ ਮਿਰਚਾਂ। ਜਿੰਨ ਚਿਰ ਆਪਣਾ ਸਬਜ਼ੀ ਰਿੱਝਦੀ ਆ, ਉੰਨ ਚਿਰ ਆਪਾਂ ਤੜਕਾ ਬਣਾ ਲੈਂਦੇ ਆਂ, ਫਿਰ ਆਪਾਂ ਤੜਕਾ ਇਹਨੂੰ ਲਾਵਾਂਗੇ। ਤਕਰੀਬਨ ਟਾਈਮ 12 ਵਜੇ ਦਾ ਹੋ ਗਿਆ ਤੇ ਆਪਣੀ ਚਾਹ ਦਾ ਟਾਈਮ ਆ। ਕੰਮ ਤੇ ਵੀ ਇੱਕ ਟਾਈਮ ਮਿਲਦੀ ਤੇ ਇੱਕ ਟਾਈਮ ਆਪਾਂ ਪੀਣ ਲੱਗੇ ਚਾਹ। ਤੇ ਹੁਣ ਜਿਹੜੇ ਬੰਦੇ ਚਾਹ ਨਹੀਂ ਪੀਂਦੇ, ਉਹਨਾਂ ਨੂੰ ਆਪਾਂ ਸੇਵਾ ਤੇ ਲਾਇਆ, ਉਹ ਤੁਸੀਂ ਦੇਖ ਸਕਦੇ ਜੇ।
ਤੇ ਆਹ ਲਓ ਜੀ, ਛੋਲਿਆਂ ਦਾ ਮਸਾਲਾ ਆਪਾਂ ਕੱਟ ਕੇ ਤਿਆਰ ਕਰ ਲਿਆ। ਇਹਨੂੰ ਆਪਾਂ ਕਰਾਂਗੇ ਕੁੰਡੇ 'ਚ ਗ੍ਰਾਈਂਡ। ਪਹਿਲਾਂ ਲਸਣ ਪਾ ਲੈਨੇ ਆਂ।
ਤੇ ਤੁਸੀਂ ਪਤਾ ਇਹ ਵੇਲੇ ਚਾਹ ਨਹੀਂ ਪੀਂਦੇ ਹੁੰਦੇ?
ਨਹੀਂ, ਅਸੀਂ ਨਹੀਂ ਚਾਹ ਪੀਂਦੇ ਇਸ ਵੇਲੇ। ਅਸੀਂ 10 ਕੁ ਵਜੇ ਪੀ ਲੈਨੇ, ਮੁੜ ਕੇ ਅਸੀਂ 4 ਵਜੇ ਪੀਣੀ ਆ। ਨਾਲ ਹੀ ਮਿਰਚਾਂ ਪਾ ਲਾਂਗੇ।
ਪਾਵਾਂਗੇ ਅਦਰਕ। ਆਪਾਂ ਤਿੰਨੇ ਚੀਜ਼ਾਂ ਗ੍ਰਾਈਂਡ ਕਰ ਲੈਨੇ ਆਂ। ਇਸ ਤੋਂ ਬਾਅਦ ਵਿੱਚ ਗੰਢੇ ਪਾਵਾਂਗੇ। ਲਸਣ, ਅਦਰਕ, ਮਿਰਚਾਂ ਆਪਣੀਆਂ ਗ੍ਰਾਈਂਡ ਹੋ ਗਈਆਂ ਤੇ ਹੁਣ ਆਪਾਂ ਪਾ ਲੈਨੇ ਆਂ ਗੰਢੇ। ਗੰਢੇ ਥੋੜੇ ਥੋੜੇ ਪਾ ਕੇ ਆਪਾਂ ਕੁੱਟਾਂਗੇ।
ਤੇ ਚਾਹ ਪੀ ਕੇ ਆਪਾਂ ਇੱਕ ਵਾਰੀ ਫਰੈਸ਼ ਹੋ ਗਏ ਫੇਰ। ਉਧਰ ਮੰਮੀ ਮਸਾਲੇ ਨੂੰ ਰਗੜਾ ਲਾਉਂਦੀ ਕੁੰਡੇ 'ਚ, ਤੇ ਇਧਰ ਆਪਾਂ ਤੌੜੀ ਨਾ ਲਾ ਲਾਂਗੇ ਥੱਲੇ। ਤੇ ਜਿਹੜੇ ਤੇ ਮੇਰੇ ਵੀਰ ਭਰਾ ਕੁੱਕਰ ਵਰਤਦੇ ਆ, ਉਹਨਾਂ ਨੂੰ ਤੇ ਇਸ ਚੀਜ਼ ਦੀ ਲੋੜ ਨਹੀਂ ਆ। ਤੇ ਇਹਦੇ ਵਿੱਚ ਨਾ ਵੇਖੋ ਤੁਸੀਂ ਨਾ, ਗਲ ਗਏ ਛੋਲੇ ਸਾਡੇ, ਆ ਵੇਖੋ, ਉਸੇ ਵੇਲੇ ਫਿਸ ਜਾਂਦੇ ਆ, ਪਰ ਘੁਲੇ ਨਹੀਂ ਆ। ਉਹਦੇ ਵਾਸਤੇ ਆਪਾਂ ਆਹ ਲਿਆ ਮਧਨਾ, ਇਹਨੂੰ ਇਹਦੇ ਵਿੱਚ ਪਾ ਕੇ ਤੇ ਮਾੜਾ ਮਾੜਾ ਘੁਮਾ ਦਾਂਗੇ, ਤਾਂ ਜੋ ਆਪਣੇ ਛੋਲਿਆਂ ਵਾਲੀ ਸਬਜ਼ੀ ਇਹਦੀ ਤਰੀ ਸੰਘਣੀ ਜਿਹੀ ਬਣ ਜੇ। ਆਪਾਂ ਅੱਜ ਪੂੜੀਆਂ ਬਣਾਉਣੀਆਂ, ਛੋਲੇ ਪੂੜੀਆਂ, ਨਾਲ ਸਿਰਕੇ ਵਾਲੇ ਪਿਆਜ਼, ਹਾਏ ਹਾਏ ਹਾਏ, ਕਾਹਨੂੰ ਗੱਲਾਂ, ਨਾਲ ਗਾਜਰ ਦਾ ਅਚਾਰ, ਨਾਲ ਮੂਲੀ ਦਾ ਅਚਾਰ। ਅੱਜ ਤੇ ਬਹਿ ਜਾ ਬਹਿ ਜਾ ਹੋਈ ਪਈ ਆ। ਤੇ ਲਓ ਜੀ, ਬੀਬੀਆਂ ਮੈਨੂੰ ਪਈ ਦੀਆਂ ਟੁੱਟ ਟੁੱਟ ਕੇ, ਨਹੀਂ ਜ਼ਿਆਦੇ ਘੋਲ ਲਏ ਆ। ਇਹਨਾਂ ਦੀ ਆਪਾਂ ਕਰ ਲਈ ਸੰਘਣੀ ਜਿਹੀ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਬੰਦ ਤੇ ਉੱਤੋਂ ਦੇਵਾਂਗੇ ਇਹਨੂੰ ਢੱਕ। ਤੜਕਾ ਆਪਣਾ ਰੈਡੀ ਆ ਤੇ ਹੁਣ ਆਪਾਂ ਤੜਕਾ ਲਾਵਾਂਗੇ ਸਬਜ਼ੀ ਨੂੰ। ਉਸ ਤੋਂ ਪਹਿਲਾਂ ਰੱਖਾਂਗੇ ਆਪਾਂ ਕੜਾਹੀ ਤੇ ਗੈਸ ਔਨ ਕਰ ਲਾਂਗੇ। ਕੜਾਹੀ ਆਪਣੀ ਗਰਮ ਹੋ ਗਈ ਆ, ਇਹ ਚ ਪਾ ਦਾਂਗੇ ਆਪਾਂ ਸਰ੍ਹੋਂ ਦਾ ਤੇਲ। ਤੇਲ ਆਪਣਾ ਗਰਮ ਹੋ ਗਿਆ ਵਾ, ਇਹਦੇ ਵਿੱਚ ਪਾਵਾਂਗੇ ਆਪਾਂ ਰਤਨ ਜੋਤ। ਰਤਨ ਜੋਤ ਨੇ ਤੇਲ ਤੋਂ ਜਾਂਦਿਆਂ ਸਾਰ ਹੀ ਆਪਣਾ ਰੰਗ ਛੱਡਤਾ। ਆਪਾਂ ਰੰਗ ਦਾ ਇਸਤੇਮਾਲ ਅੱਜ ਨਹੀਂ ਕਰਾਂਗੇ ਕੋਈ ਲਾਲ ਮਿਰਚ ਦਾ। ਇਹਦਾ ਤੁਸੀਂ ਨੈਚੁਰਲ ਰੰਗ ਦੇਖੋ, ਆਹ ਚੀਜ਼ ਦਾ ਵੇਖੋ, ਰੰਗ ਨੇ ਛੱਡਤਾ ਵਾ। ਹੁਣ ਇਹਦੇ ਚ ਪਾਵਾਂਗੇ ਆਪਾਂ ਜੀਰਾ। ਜੀਰੇ ਨੂੰ ਥੋੜਾ ਜਿਹਾ ਭੁੰਨ ਲਾਂਗੇ, ਨਾਲ ਹੀ ਪਾਵਾਂਗੇ ਇਹ 'ਚ ਰਾਈ। ਤੇ ਥੋੜੀ ਜਿਹੀ ਆਪਾਂ ਛੋਲੇ ਆਪਣੇ ਵਾਈ ਆ ਚਿੱਟੇ, ਥੋੜੀ ਜਿਹੀ ਪਾਵਾਂਗੇ ਇਹ 'ਚ ਆਪਾਂ ਹਿੰਗ। ਇਹ ਸੁੱਕੇ ਮਸਾਲੇ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ। ਜਦੋਂ ਇਹ ਭੁੱਜ ਗਏ ਤੇ ਨਾਲ ਦੀ ਨਾਲ ਆਪਾਂ ਪਾ ਦਾਂਗੇ ਜਿਹੜਾ ਆਪਾਂ ਕੁੰਡੇ 'ਚ ਮਸਾਲਾ ਰਗੜਿਆ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨ ਲਾਂਗੇ। ਤੇ ਅੱਧੇ ਕੁ ਆਪਣੇ ਗੰਢੇ ਭੁੱਜ ਗਏ ਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਦੋ ਟਮਾਟਰ ਆਪਾਂ ਨਾ ਇਹਦੇ ਵਿੱਚ ਪਾ ਕੇ ਤੇ ਗ੍ਰਾਈਂਡ ਕਰ ਲਏ ਤੇ ਪਿਊਰੀ ਜਿਹੀ ਬਣਾ ਲਈ, ਇਹਦੇ ਵਿੱਚ ਨਾਲ ਹੀ ਪਾ ਦਾਂਗੇ ਇਹਨੂੰ ਵੀ, ਨਾਲ ਹੀ ਭੁੰਨ ਲਾਂਗੇ ਇਹਦੇ। ਮਸਾਲਾ ਆਪਣਾ ਭੁੱਜ ਗਿਆ, ਇਹਦੇ ਵਿੱਚ ਪਾ ਦਾਂਗੇ 1 ਚਮਚਾ ਆਪਾਂ ਲੂਣ ਦਾ। 1 ਚਮਚਾ ਆਪਾਂ ਛੋਲਿਆਂ 'ਚ ਪਾਇਆ, ਇਹਦੇ ਵਿੱਚ ਆਪਾਂ ਇੱਕੋ ਹੀ ਪਾਵਾਂਗੇ। ਤੇ ਪੌਣਾ ਕੁ ਚਮਚਾ ਪਾਵਾਂਗੇ ਗਰਮ ਮਸਾਲੇ ਦਾ, 1 ਚਮਚਾ ਆਪਾਂ ਪਾਵਾਂਗੇ ਹਲਦੀ ਦਾ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਤਾਂ ਜੋ ਆਪਣੇ ਆਹ ਲੂਣ ਮਿਰਚ ਮਸਾਲਾ ਸੜੇ ਨਾ, ਮਸਾਲੇ ਆਪਣੇ ਸੜਨ ਨਾ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਫੇਰ ਮਸਾਲੇ ਨੂੰ ਭੁੰਨਾਂਗੇ, ਜਦੋਂ ਤੱਕ ਇਹ ਪੂਰਾ ਆਪਣਾ ਤੇਲ ਨਹੀਂ ਛੱਡਦਾ। ਤੜਕਾ ਆਪਣਾ ਭੁੱਜ ਗਿਆ, ਵੇਖੋ ਤੇਲ ਇਹਨੇ ਛੱਡਤਾ ਵਾ ਤੇ ਬਿਲਕੁਲ ਤਿਆਰ ਹੈ ਆਪਣਾ ਤੜਕਾ, ਭੁੱਜ ਗਿਆ। ਹੁਣ ਇਹਦੇ 'ਚ ਆਪਾਂ ਸਬਜ਼ੀ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਫੇਰ ਆਪਾਂ ਰਿੰਨਾਂਗੇ, ਉਬਾਲਾਂਗੇ ਇੱਕ ਵਾਰੀ ਫੇਰ। ਵੈਸੇ ਤਾਂ ਆਪਣੀ ਸਬਜ਼ੀ ਬਿਲਕੁਲ ਤਿਆਰ, ਪਰ ਆਪਾਂ ਇੱਕ ਵਾਰੀ ਇਹਨੂੰ ਗੜਕਾ ਲਵਾਵਾਂਗੇ, ਛੋਲਿਆਂ ਨੂੰ ਵੀ ਤੇ ਤੜਕੇ ਨੂੰ ਵੀ।
ਹਾਂਜੀ, ਆਹ ਲਓ ਜੀ, ਆਪਣੀ ਸਬਜ਼ੀ ਜਿਹੜੀ ਬਣਦੀ ਪਈ ਆ, ਬਣੀ ਆ ਤਕਰੀਬਨ। ਥੋੜ੍ਹੀ ਜਿਹੀ ਆਪਾਂ ਇਹਨੂੰ ਹੋਰ ਰਿੰਨਾਂਗੇ ਤੇ ਸਬਜ਼ੀ ਆਪਣੀ ਵੇਖੋ ਬਣੀ ਆ, ਕਿੰਨਾ ਵਧੀਆ ਕਲਰ ਆਇਆ ਵਾ ਤੇ ਛੋਲੇ ਵੀ, ਆਲੂ ਐਂ ਘੁਲ ਗਏ ਆ, ਛੋਲੇ ਵੀ ਗਲ ਗਏ ਆ। ਤੇ ਇੱਧਰ ਆਪਾਂ ਮੈਦਾ ਛਾਣ ਲਿਆ ਵਾ, ਇੰਨਾ ਕੁ ਆਪਾਂ ਵਿੱਚ ਮੈਦਾ ਪਾਵਾਂਗੇ। ਤੇ ਹੁਣ ਆਪਾਂ ਇੰਨਾ ਕੁ ਆਟਾ ਪਾਵਾਂਗੇ, ਮਿਕਸ ਕਰਕੇ ਆਪਾਂ ਪੂੜੀਆਂ ਬਣਾਵਾਂਗੇ। ਆਟਾ ਛਾਣ ਲੈਂਦੇ ਆਂ। ਆਹ ਰੂਲੇ ਦਾ ਨਹੀਂ ਗਾ, ਚੱਕੀ ਦਾ ਹੀ ਆ, ਆਪਾਂ ਚੱਕੀ ਤੋਂ ਹੀ ਪਿਹਾ ਕੇ ਲਿਆਉਂਦੇ ਆਂ, ਰੂਲੇ ਦਾ ਨਹੀਂ ਆਪਾਂ ਆਟਾ ਖਾਂਦੇ। ਤੇ ਪੂੜੀਆਂ 'ਚ ਥੋੜ੍ਹਾ ਮੈਦਾ ਰਲਾ ਲਈਦਾ ਜਦੋਂ ਪੂੜੀ ਬਣਾਉਣੀ ਹੁੰਦੀ ਆ। ਤੇ ਆਹ ਇਸ ਤਰ੍ਹਾਂ ਆਪਾਂ ਮੈਦਾ ਤੇ ਆਟਾ ਜਿਹੜਾ ਮਿਕਸ ਕਰ ਲੈਣਾ। ਤੇ ਇੰਨੀ ਕੁ ਆਪਾਂ ਇਹਦੇ ਵਿੱਚ ਜਵੈਣ ਪਾਵਾਂਗੇ ਮਸਲ ਕੇ। ਤੇ ਇੰਨਾ ਕੁ ਆਪਾਂ ਲੂਣ ਪਾ ਲਾਂਗੇ ਆਟੇ 'ਚ, ਇੰਨਾ ਕੁ ਆਪਾਂ ਤੇਲ ਪਾਵਾਂਗੇ। ਇਹਦੇ ਨਾਲ ਪੂੜੀ ਜਿਹੜੀ ਉਹ ਪੋਲੀ ਬਣੂਗੀ। ਹੁਣ ਥੋੜ੍ਹਾ ਥੋੜ੍ਹਾ ਇਦਾਂ ਆਟੇ ਨੂੰ ਮਸਲ ਲੈਂਦੇ ਆਂ, ਤੇਲ ਵਿੱਚ ਮਿਕਸ ਹੋ ਜਾਊਗਾ। ਹੁਣ ਆਪਣਾ ਆਟਾ ਜਿਹੜਾ ਗੁੱਝ ਗਿਆ ਵਾ, ਇਦਾਂ ਦਾ ਹੀ ਆਪਾਂ ਨੂੰ ਚਾਹੀਦਾ ਵਾ। ਆਹ ਲਓ ਜੀ, ਆਪਾਂ ਪੂੜੀਆਂ ਹੁਣ ਵੇਲਦੇ ਤੇ ਹੌਲੀ ਹੌਲੀ ਵੇਲ ਲਾਂਗੇ ਤੇ ਫੇਰ ਆਪਾਂ ਪੂੜੀਆਂ, ਘਿਓ ਆਪਣਾ ਗਰਮ ਹੁੰਦਾ ਪਿਆ ਤੇ ਉਹਦੇ ਵਿੱਚ ਪਾਵਾਂਗੇ।
ਲਓ ਜੀ, ਤੁਸੀਂ ਦੇਖ ਚੁੱਕੇ ਜੇ, ਬਾਹਰ ਸਾਡੀ ਪੂੜੀਆਂ ਦੀ ਸੇਵਾ ਲੱਗੀ ਆ, ਸਾਰਾ ਟੱਬਰ ਸੇਵਾ ਕਰਨ ਡਿਆ। ਤੇ ਹੁਣ ਆਪਾਂ ਗਰਮਾ ਗਰਮ ਵਿੱਚ ਪਾਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਪੂੜੀ ਕਿਹਨੇ ਖਾਣੀ ਸੀ ਤਾਂ? ਹੈਂ? ਬੋਲ ਕੇ ਦੱਸ ਦੇ, ਕਿਹਨੇ ਖਾਣੀ ਆ? ਹੈਂ? ਛੋਲੇ ਪੂੜੀਆਂ, ਗਰਮਾ ਗਰਮ ਛੋਲੇ ਪੂੜੀਆਂ। ਤੇ ਆਹ ਵੇਖੋ ਕਿੰਨੀਆਂ ਫੁੱਲ ਫੁੱਲ ਕੇ, ਪਹਿਲੀ ਨਹੀਂ ਬਲੀ, ਤੇਲ ਰਾਸੇ ਪੈ ਗਿਆ। ਹੁਣ ਆਪਣੀਆਂ ਪੂੜੀਆਂ ਫੁੱਲ ਫੁੱਲ ਕੇ ਬਣ ਗਈਆਂ ਤੇ ਬੰਦੇ ਸਾਡੇ ਪਲੇਟਾਂ ਤਿਆਰ ਕਰੀ ਫਿਰਦੇ ਆ। ਹਾਂਜੀ, ਆਵੇ, ਚਲੋ। ਹਾਂ ਪੁੱਤ, ਲਿਆਓ ਮੇਰਾ ਪੁੱਤ, ਆਹ ਲੈ ਜਾਓ। ਤੇ ਲਓ ਜੀ, ਆਪਾਂ ਥਾਲੀ ਤਿਆਰ ਕਰ ਲਈ ਆ, ਛੋਲਿਆਂ ਦੀ ਸਬਜ਼ੀ, ਉੱਤੇ ਹਰਾ ਧਨੀਆ, ਇੱਧਰ ਇਹ ਸਿਰਕੇ ਵਾਲੇ ਪਿਆਜ਼, ਇਹਦੀ ਆਪਾਂ ਵੀਡੀਓ ਬਣਾਈ ਆ, ਇਹ ਗਾਜਰ ਦਾ ਅਚਾਰ, ਹਰੀ ਮਿਰਚ ਤੇ ਫੁੱਲੀਆਂ ਫੁੱਲੀਆਂ ਪੂੜੀਆਂ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।